ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਆਪਾਂ ਤੁਹਾਡੇ ਨਾਲ Half pay leave, commuted leave ਤੇ ਨਾਟ ਡਿਊ ਲੀਵ ਦੇ ਨਿਯਮ ਤੁਹਾਡੇ ਨਾਲ ਸਾਂਝੇ ਕਰਾਂਗੇ। ਸਾਥੀਓ, ਜਿਹੜੀ Half pay leave ਹੈ, ਉਹ ਪੰਜਾਬ ਸਰਕਾਰ ਦੇ ਸਾਰੇ ਕਰਮਚਾਰੀ, ਭਾਵੇਂ ਉਹ ਮੇਲ ਹੈ ਤੇ ਭਾਵੇਂ ਫੀਮੇਲ ਹੈ, ਜਦੋਂ ਉਹਨਾਂ ਦੀ ਇੱਕ ਸਾਲ ਦੀ ਜਿਹੜੀ ਸੇਵਾ ਉਹ ਕੰਪਲੀਟ ਹੋ ਜਾਂਦੀ ਹੈ, ਤਾਂ ਉਹਨਾਂ ਦੇ ਜਿਹੜੇ ਅਕਾਊਂਟ ਦੇ ਵਿੱਚ ਹੈ, ਸਰਵਿਸ ਬੁੱਕ ਦੇ ਵਿੱਚ ਹੈ, ਵੀਹ ਦਿਨਾਂ ਦੀ Half pay leave ਜਮ੍ਹਾਂ ਹੋ ਜਾਂਦੀ ਹੈ। ਤੇ ਇਹ ਜਿਹੜੇ ਕਰਮਚਾਰੀ ਹੈ, ਇਹ ਮੈਡੀਕਲ ਪ੍ਰਮਾਣ ਪੱਤਰ ਦੇ ਆਧਾਰ ਤੇ ਤੇ ਜਾਂ ਆਪਣੇ ਕਿਸੇ ਨਿੱਜੀ ਪਰਸਨਲ ਕੰਮਾਂ ਵਾਸਤੇ, ਮਾਮਲਿਆਂ ਵਾਸਤੇ ਇਹ ਛੁੱਟੀ ਲੈ ਸਕਦੇ ਆ, ਜਿਹੜੀ Half pay leave ਹੈ। ਹੁਣ ਸਾਥੀਓ, ਅੱਗੇ ਆ ਜਾਂਦੀ ਹੈ commuted leave. ਜਿਹੜੀ commuted leave ਹੈ, ਇਹ ਪੂਰੀ ਸੇਵਾ ਦੌਰਾਨ, ਪੂਰੀ ਸਰਵਿਸ ਦੌਰਾਨ ਜਿਹੜਾ EMPLOYEE ਹੈ, ਦੋ ਸੌ ਚਾਲੀ ਦਿਨ ਦੀ ਛੁੱਟੀ ਲੈ ਸਕਦਾ। ਇਹ ਜਿਹੜੀ ਛੁੱਟੀ ਹੈ ਤੁਹਾਡੀ, ਇਹ ਦੁੱਗਣੀ ਮਾਤਰਾ ਦੇ ਵਿੱਚ Half pay leave ਦਾ ਜਿਹੜਾ ਅਕਾਊਂਟ ਆ, ਉਹਦੇ ਵਿੱਚੋਂ ਡਿਡਕਟ ਹੁੰਦੀ ਹੈ, ਘਟਦੀ ਹੈ। ਸਪੋਜ਼ ਕਰੋ, ਮੰਨ ਲਓ ਤੁਸੀਂ ਪੰਜ commuted leave ਲੈ ਲਈਆਂ, ਤਾਂ ਤੁਹਾਡੇ Half pay leave ਅਕਾਊਂਟ ਦੇ ਵਿੱਚੋਂ ਦਸ ਛੁੱਟੀਆਂ ਘਟ ਜਾਣਗੀਆਂ, ਡਿਡਕਟ ਹੋ ਜਾਣਗੀਆਂ। ਤੇ ਅੱਗੇ ਜਿਹੜੀ ਇਹ commuted leave ਹੈ, ਇਸ ਤੋਂ ਇਲਾਵਾ ਇਹ ਇੱਕ ਸੌ ਅੱਸੀ ਦਿਨਾਂ ਦੀ ਤੁਹਾਨੂੰ ਕੋਈ ਹਾਇਰ ਐਜੂਕੇਸ਼ਨ ਵਾਸਤੇ ਦਿੱਤੀ ਜਾ ਸਕਦੀ ਹੈ, ਜੋ ਕਿ ਜੇ ਸਮਰੱਥ ਅਧਿਕਾਰੀ ਨੂੰ ਲੱਗੇ ਵੀ ਇਹ ਲੋਕ ਹਿੱਤ ਦੇ ਵਿੱਚ ਹੈ, ਤਾਂ ਉਹ ਇਹਨੂੰ ਇਹ ਮਨਜ਼ੂਰ ਕਰ ਸਕਦਾ ਹੈ, ਇੱਕ ਸੌ ਅੱਸੀ ਦਿਨਾਂ ਦੀ ਛੁੱਟੀ। ਤੇ ਜਿਹੜੀ ਇਹ ਛੁੱਟੀ ਹੈ, ਇਹ ਸਾਰੇ ਮਹਿਕਮਿਆਂ ਦੇ ਵਿੱਚ ਸਿਰਫ ਸਿੱਖਿਆ ਵਿਭਾਗ ਦੇ ਅਧਿਆਪਕ ਕੇਡਰ ਨੂੰ ਛੱਡ ਕੇ ਪੰਦਰਾਂ ਦਿਨ ਦੀ ਮਿਲਦੀ ਹੈ। ਇਸ ਤੋਂ ਘੱਟ ਤੁਸੀਂ ਇਹ ਛੁੱਟੀ ਨਹੀਂ ਲੈ ਸਕਦੇ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਧਿਆਪਕ ਕੇਡਰ ਨੂੰ ਇਹ ਤੋਂ ਛੋਟ ਦਿੱਤੀ ਹੈ, ਉਹ ਇਸ ਤੋਂ ਘੱਟ ਵੀ ਛੁੱਟੀ ਲੈ ਸਕਦੀ ਹੈ, ਪਰ ਜਿਹੜੇ ਦਰਜਾ ਚਾਰ ਨੇ ਸਿੱਖਿਆ ਵਿਭਾਗ ਦੇ ਵਿੱਚ ਜਾਂ ਹੋਰ ਨਾਨ ਟੀਚਿੰਗ ਨੇ, ਉਹਨਾਂ ਨੂੰ ਪੰਦਰਾਂ ਦਿਨ ਦੀ ਵੀ ਮਿਲਦੀ ਹੈ ਇਹ ਛੁੱਟੀ। ਹੁਣ ਸਾਥੀਓ, ਜਿਹੜੀ ਇਹ ਛੁੱਟੀ ਹੈ, ਇਹ ਤੁਹਾਨੂੰ ਜਦੋਂ ਤੁਸੀਂ ਇਹ ਛੁੱਟੀ ਲੈ ਲੈਂਦੇ ਹੋ, ਤਾਂ ਤੁਹਾਨੂੰ ਕਈ ਵਾਰੀ ਲੱਗੇ ਵੀ ਇਹਨੂੰ ਅਸੀਂ ਕਨਵਰਟ ਕਰਾਉਣਾ ਚਾਹੁੰਦੇ ਹੋ ਕਮਿਊਟਡ ਨੂੰ Half pay leave ਦੇ ਵਿੱਚ ਜਾਂ ਹਾਫ ਪੇ ਨੂੰ ਕਮਿਊਟਡ ਦੇ ਵਿੱਚ, ਤਾਂ ਸਾਥੀਓ, ਇਹ ਤੁਹਾਡਾ ਕੋਈ ਰਾਈਟ ਨਹੀਂ ਹੈਗਾ ਵੀ ਤੁਸੀਂ ਇਹਨੂੰ ਇਸ ਤਰ੍ਹਾਂ ਕਨਵਰਟ ਕਰਵਾ ਲਓ। ਇਹ ਸਮਰੱਥ ਅਧਿਕਾਰੀ ਦੀ ਮਰਜ਼ੀ ਹੈ, ਉਹ ਇਹਨੂੰ ਕਨਵਰਟ ਕਰੇ ਜਾਂ ਨਾ ਕਰੇ। ਇਸ ਤੋਂ ਇਲਾਵਾ ਜਿਹੜੀ ਹੋਰ ਕੰਟਰਾਡਕਸ਼ਨ ਇਹ ਛੁੱਟੀ ਤੇ ਹੁੰਦੀ ਹੈ ਸਿੱਖਿਆ ਵਿਭਾਗ ਦੇ ਵਿੱਚ, ਖਾਸ ਕਰਕੇ ਅਧਿਆਪਕਾਂ ਦੇ ਵਿੱਚ, ਉਹ ਇਹ ਹੁੰਦੀ ਹੈ ਵੀ ਇਹ ਛੁੱਟੀ ਨੂੰ ਕੀ ਜਿਹੜੀਆਂ ਇਹ commuted leave ਹੈ, ਇਹਨੂੰ ਤਿੰਨ ਛੁੱਟੀਆਂ ਨੂੰ, commuted Leaves ਨੂੰ ਜਾਂ ਤਿੰਨ ਤੋਂ ਘੱਟ ਨੂੰ ਬਿਨਾਂ ਮੈਡੀਕਲ ਸਰਟੀਫਿਕੇਟ ਤੋਂ ਲਿਆ ਜਾ ਸਕਦਾ? ਤਾਂ ਇਹਦੇ ਵਿੱਚ ਆਪਾਂ ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਜਿਹੜਾ ਨਿਯਮ ਹੈ, ਉਹ ਜਿਹੜਾ ਸਮਰੱਥ ਅਧਿਕਾਰੀ ਹੈ, ਛੁੱਟੀ ਮਨਜ਼ੂਰ ਕਰਨ ਵਾਲਾ ਅਧਿਕਾਰੀ ਆ, ਉਹ ਛੁੱਟੀ ਮਨਜ਼ੂਰ ਕਰ ਸਕਦਾ ਹੈ ਜੇ ਤੁਹਾਡੇ ਕੋਲ ਮੈਡੀਕਲ ਸਰਟੀਫਿਕੇਟ ਨਹੀਂ ਹੈਗਾ। ਪਰ ਇੱਕ ਇਹ ਗੱਲ ਹੈ, ਇਹ ਛੁੱਟੀ ਫਿਰ ਮੈਡੀਕਲ ਗਰਾਊਂਡ ਤੇ ਨਹੀਂ ਗਿਣੀ ਜਾਊਗੀ।
ਤੇ ਇੱਕ ਹੋਰ ਵੀ ਹੈ, ਆਪਾਂ ਇਸ ਛੁੱਟੀ ਨੂੰ ਆਮ ਹੀ ਮੈਡੀਕਲ ਛੁੱਟੀ ਕਹਿ ਦਿੰਦੇ ਹੈਗੇ, ਪਰ ਸੀ ਐਸ ਆਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਛੁੱਟੀ ਨਹੀਂ। ਮੈਡੀਕਲ ਛੁੱਟੀ ਸੀ ਐਸ ਆਰ ਦੇ ਵਿੱਚ ਕੋਈ ਨਹੀਂ ਹੈਗੀ। ਸਿਰਫ ਮੈਡੀਕਲ ਪ੍ਰਮਾਣ ਪੱਤਰ ਤੇ ਮਿਲਣ ਕਰਕੇ ਇਸ ਨੂੰ ਆਪਾਂ ਮੈਡੀਕਲ ਛੁੱਟੀ ਕਹਿ ਦਿੰਦੇ ਹਾਂ। ਇਹ ਕਮਿਊਟਡ ਲੀਵ ਹੁੰਦੀ ਹੈ। ਇਹਨੂੰ ਪਰਿਵਰਤਿਤ ਛੁੱਟੀ ਵੀ ਕਹਿੰਦੇ ਆ ਪੰਜਾਬੀ 'ਚ, ਇਹਨੂੰ ਪਰਿਵਰਤਿਤ ਛੁੱਟੀ ਕਹਿੰਦੇ ਆ ਕਮਿਊਟਡ ਲੀਵ ਨੂੰ। ਜਿਵੇਂ Half pay leave ਨੂੰ ਅੱਧੀ ਤਨਖਾਹ ਛੁੱਟੀ, commuted leave ਨੂੰ ਪਰਿਵਰਤਿਤ ਛੁੱਟੀ। ਹੁਣ ਅੱਗੇ ਆ ਜਾਂਦੀ ਹੈ ਸਾਥੀਓ ਨਾਟ ਡਿਊ ਲੀਵ, ਜਿਹਨੂੰ ਨਾ ਬਣਦੀ ਛੁੱਟੀ ਕਹਿ ਦਿੰਦੇ ਆ। ਇਹ ਵੀ ਕਿਹੜਾ ਸਰਕਾਰੀ ਕਰਮਚਾਰੀ ਹੈ, ਪੂਰੀ ਆਪਣੀ ਸਰਵਿਸ ਦੇ ਵਿੱਚ ਤਿੰਨ ਸੌ ਸੱਠ ਛੁੱਟੀਆਂ ਨਾਟ ਡਿਊ ਲੈ ਸਕਦਾ। ਤੇ ਇਸ ਦੇ ਵਿੱਚ ਇੱਕ ਸਮੇਂ ਤੇ ਹੀ ਨੱਬੇ ਛੁੱਟੀਆਂ ਤੇ ਕੁੱਲ ਮਿਲਾ ਕੇ ਇੱਕ ਸੌ ਅੱਸੀ ਛੁੱਟੀਆਂ ਤੁਸੀਂ ਬਿਨਾਂ ਮੈਡੀਕਲ ਪ੍ਰਮਾਣ ਪੱਤਰ ਤੋਂ ਲੈ ਸਕਦੇ ਹੋ, ਨਾਟ ਡਿਊ Leaves. ਤੇ ਇਹਦੇ ਵਿੱਚ ਇੱਕ ਇਹ ਵੀ ਨਿਯਮ ਆ ਨਾਟ ਡਿਊ Leaves ਦੇ ਵਿੱਚ, ਪਰ ਇਹ ਛੁੱਟੀ ਜਦੋਂ ਮਨਜ਼ੂਰ ਹੁੰਦੀ ਹੈ ਤਾਂ ਉਹ ਸਮਰੱਥ ਅਧਿਕਾਰੀ ਹੈ, ਜਿਹੜਾ ਮਨਜ਼ੂਰ ਕਰਨ ਵਾਲਾ ਅਧਿਕਾਰੀ ਹੈ, ਉਹਨੂੰ ਵਿਸ਼ਵਾਸ ਹੋਵੇ ਕਿ ਬੰਦਾ ਇਹ ਵਾਪਸ ਮੁੜ ਆਊਗਾ ਨੌਕਰੀ ਤੇ। ਮੰਨ ਲਓ ਅੱਜ ਉਹਨੂੰ ਕੋਈ ਛੁੱਟੀਆਂ ਮਨਜ਼ੂਰ ਕਰਤੀਆਂ ਉਹਨੇ ਨਾਟ ਡਿਊ ਨੱਬੇ ਛੁੱਟੀਆਂ, ਪਰ ਉਹਨੂੰ ਵਿਸ਼ਵਾਸ ਹੋਵੇ ਵੀ ਇਹ ਨੌਕਰੀ ਤੇ ਵਾਪਸ ਆ ਜਾਊਗਾ, ਤੇ ਵਾਪਸ ਆ ਕੇ ਜਿਹੜੀਆਂ ਇਹ ਛੁੱਟੀਆਂ ਦੀ ਕਟੌਤੀ ਹੁੰਦੀ ਹੈ ਉਹ Half pay leave account ਦੇ ਵਿੱਚੋਂ ਹੀ ਹੁੰਦੀ ਹੈ। ਜਦੋਂ ਤੁਹਾਡੀਆਂ ਨੱਬੇ ਛੁੱਟੀਆਂ Half pay leave account ਦੇ ਵਿੱਚ ਜਮ੍ਹਾਂ ਹੋ ਗਈਆਂ, ਇੱਕ ਸੌ ਅੱਸੀ ਛੁੱਟੀਆਂ, ਤਾਂ ਤੁਹਾਡੀਆਂ ਇਹ ਨੱਬੇ ਛੁੱਟੀਆਂ ਜਿਹੜੀਆਂ ਇਹਦੇ ਚੋਂ ਡਿਡਕਟ ਹੋ ਜਾਣਗੀਆਂ। ਇਹ ਜਿਹੜੀ ਛੁੱਟੀ ਹੈ ਇਹ Half pay leave ਦੇ ਅਕਾਊਂਟ ਦੇ ਵਿੱਚੋਂ ਹੀ ਕੱਟੀ ਜਾਂਦੀ ਹੈ। ਹਾਂ, ਤੁਸੀਂ ਨਾਟ ਡਿਊ Leaves ਲੈ ਲਈਆਂ, ਫਿਰ ਤੁਸੀਂ ਜੁਆਇਨ ਕਰ ਲਿਆ, ਤੁਸੀਂ ਜੁਆਇਨ ਕਰਨ ਤੋਂ ਬਾਅਦ ਤੁਹਾਡੀਆਂ ਹਜੇ ਛੁੱਟੀਆਂ ਕ- ਪੂਰੀਆਂ ਨਹੀਂ ਹੋਈਆਂ ਜਿਹੜੀਆਂ ਨਾਟ ਡਿਊ ਲਈਆਂ ਸੀ, ਤੁਸੀਂ ਉਹਦੀ ਰਿਟਾਇਰਮੈਂਟ ਲੈ ਲਈ ਜਾਂ ਤੁਹਾਡੀ ਮੌਤ ਹੋ ਜਾਂਦੀ ਹੈ, ਤਾਂ ਤੁਹਾਨੂੰ ਇਹਦੀ ਕੋਈ ਰਿਕਵਰੀ ਨਹੀਂ ਪਊਗੀ ਪੈਸੇ ਦੀ। ਇਹਦੇ 'ਚ ਇਹ ਵੀ ਨਿਯਮ ਹੈ। ਧੰਨਵਾਦ ਸਾਥੀ।